ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ, ਬਾਈ ਕੋਲ ਸੂਈ ਮੱਝ ਵਿਕਾਊ ਆ, ਠੀਕ ਹੈ ਜੀ, ਮਗਰ ਹੈਗੀ ਕੱਟੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਬਾਈ, ਕੀ ਨਾਮ ਜੀ ਆਪਣਾ?
ਮੇਰਾ ਨਾਮ ਵਿੱਕੀ ਖਾਨ ਆ ਬਈ।
ਠੀਕ ਹੈ ਜੀ, ਪਿੰਡ?
ਪਿੰਡ ਰਾਮਗੜ੍ਹ ਆ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ? ਠੀਕ ਹੈ ਜੀ, ਨੰਬਰ ਦੱਸੋ ਜੀ।
ਤੇ ਹਾਂ, ਮੋਗੇ ਬਰਨਾਲੇ ਦੇ ਰੋਡ ਦੇ ਉੱਪਰ ਹੀ ਆ ਮੇਰਾ ਪਿੰਡ ਰਾਮਗੜ੍ਹ।
ਠੀਕ ਹੈ ਜੀ, ਨੰਬਰ ਦੱਸੋ ਜੀ ਆਪਣਾ।
ਤੇ ਮੇਰਾ ਨੰਬਰ ਹੈਗਾ ਅਠਾਨਵੇਂ ਸੱਤ ਪਝੱਤਰ ਜ਼ੀਰੋ ਸੈਂਤੀ ਚੁਰਾਸੀ।
ਠੀਕ ਹੈ ਜੀ। ਹਾਂਜੀ, ਦੱਸੋ ਜੀ ਮੱਝ ਦੀ ਡਿਟੇਲ ਆਪਣੀ ਦੀ, ਕਿੰਨਾ ਟਾਈਮ?
ਮੱਝ ਇਹ ਤੀਜਾ ਸੂਆ ਸੂਈ ਵੀ ਆ।
ਠੀਕ ਹੈ ਜੀ।
ਸੂਈ ਨੂੰ ਤਕਰੀਬਨ ਹੋ ਗਏ ਹੋਣਗੇ ਅੱਠ ਨੌ ਦਿਨ ਅੱਜ।
ਠੀਕ ਹੈ ਜੀ।
ਤੇ ਪਿੱਛੇ ਇਹਦੇ ਕੱਟੀ ਹੈਗੀ।
ਠੀਕ ਹੈ ਜੀ।
ਤੇ ਦਸ ਕੁ ਕਿਲੋ ਦੁੱਧ ਹੁਣ ਤਿਆਰ ਹੋਊਗਾ ਤਕਰੀਬਨ।
ਠੀਕ ਹੈ ਜੀ। ਇਹਦਾ ਰੇਟ ਵੀ ਦੱਸ ਦਿਓ ਵੀਰੇ।
ਰੇਟ ਇਹਦਾ ਲੈਣ ਦੇਣ ਜਾਂ ਵੀਰੇ ਨੱਬੇ ਹਜ਼ਾਰ ਰੁਪਈਆ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ, ਬਾਈ ਨੇ ਨੱਬੇ ਹਜ਼ਾਰ ਮੰਗਿਆ ਤੇ ਮਾਣ ਤਾਣ ਹੋ ਜੂਗਾ ਜੀ?
ਹਾਂ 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 ਬਾਕੀ ਮੌਕੇ ਤੇ ਆਏ ਦਾ ਮਾਣ ਤਾਣ ਹੋ ਜਾਊਗਾ। ਬਾਕੀ ਖੋਲ ਕੇ ਦਿਖਾ ਦਿੰਦੇ ਆ ਕੋਈ।
ਠੀਕ ਹੈ ਜੀ, ਮਾੜੀ ਖੋਲ ਕੇ ਦਿਖਾ ਦਿਓ ਜੀ। ਬਾਈ ਦੇਖ ਸਕਦੇ ਹੋ। ਠੀਕ ਹੈ ਜੀ, ਚੀਤਾ ਫਾਰਮ ਟੀਮ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹਾਂਗੇ। ਦੇਖ ਸਕਦੇ ਹੋ, ਥਾਂ ਥੂੰ ਲੇਵਾ ਲੂਗਾ, ਤੋਰਾ ਤੋਰਾ ਸਭ ਸਾਹਮਣੇ ਹੈ ਜੀ, ਦੇਖ ਸਕਦੇ ਹੋ। ਤੋਰ ਲਾ ਵੀ ਮਾੜੀ ਹੋਰ ਲੰਮੀ, ਬਸ ਮੋੜ ਦੇ।
ਕੋਈ ਗੱਲ ਨਹੀਂ, ਬਾਹਰ ਕੱਢ ਲੈਂਦੇ ਹਾਂ।
ਨਹੀਂ ਮੋੜ ਦੇ, ਮੋੜ ਦੇ, ਬਸ ਬਹੁਤ ਹੈ ਨਹੀਂ, ਤੋਰੇ ਤੋਂ ਪਤਾ ਲੱਗ ਹੀ ਜਾਂਦਾ। ਦੇਖ ਸਕਦੇ ਹੋ ਭਰਾ, ਫੇਸ ਕੁਆਲਿਟੀ ਵੀ ਦੇਖ ਸਕਦੇ ਹੋ, ਸਿੰਗ ਸੁੰਗ ਕੁੰਡੇ ਆ। ਠੀਕ ਹੈ ਜੀ, ਮਗਰ ਕੱਟੀ ਆਈ ਹੈ, ਦੇਖ ਸਕਦੇ ਹੋ। ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਬਾਈ ਕਹਿੰਦਾ। ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਦੂਜੀ ਮੱਝ ਦਾ ਦੱਸੋ ਜੀ ਡਿਟੇਲ ਇਹਦੀ।
ਇਹ ਵੀਰੇ ਕੱਚੀ ਆ ਹਜੇ, ਇਹਦੇ ਪੰਦਰਾਂ ਦਿਨ ਰਹਿੰਦੇ ਆ।
ਠੀਕ ਹੈ ਜੀ।
ਤਕਰੀਬਨ ਦਸ ਤਰੀਕ ਨੂੰ ਇਹਦੇ ਦਿਨ ਪੂਰੇ ਆ।
ਠੀਕ ਹੈ ਜੀ।
ਤੇ ਚੌਥਾ ਸੂਆ ਇਹਨੇ ਸੂਣਾ ਗਾ।
ਠੀਕ ਹੈ ਜੀ।
ਦੁੱਧ ਰਿਕਾਰਡ ਵਧੀਆ ਪਿਛਲੇ ਸੂਏ, ਤੇਰਾਂ ਪਲੱਸ ਦੁੱਧ ਕੱਢਿਆ ਇਹਨੇ।
ਠੀਕ ਹੈ ਜੀ। ਠੀਕ ਹੈ ਜੀ।
ਇਸ ਵਾਰ ਦੇਖੋ ਕਿਵੇਂ ਤਿਆਰ ਤੂਰ ਹੁੰਦੀ ਹੈ, ਬਾਕੀ ਖੋਲ ਕੇ ਦਿਖਾ ਦਿੰਦੇ ਆ ਵੀ।
ਠੀਕ ਹੈ ਜੀ। ਠੀਕ ਹੈ ਜੀ, ਰੇਟ ਵੀ ਦੱਸ ਦਿਓ ਪਹਿਲਾਂ।
ਰੇਟ ਇਹਦਾ ਵੀਰੇ ਲੈਣ ਦੇਣੀ ਬਸ ਪਚਾਸੀ ਹਜ਼ਾਰ ਰੁਪਈਆ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਬਾਈ ਦੇਖ ਸਕਦੇ ਹੋ। ਠੀਕ ਹੈ ਜੀ, ਕੁਛ ਦਿਨ ਬਾਕੀ ਆ ਤੇ ਬਾਕੀ ਤੁਹਾਨੂੰ ਬਾਈ ਨੇ ਦੱਸਤਾ, ਫੇਸ ਕੁਆਲਿਟੀ ਦੇਖ ਲਈ, ਥਣ ਥੁਣ ਦੇਖ ਲਈ। ਠੀਕ ਹੈ ਜੀ, ਤੋਰ ਕੇ ਤੁਹਾਨੂੰ ਦਿਖਾ ਦਿੰਦੇ, ਦੇਖ ਸਕਦੇ ਹੋ ਤੋਰਾ ਤੋਰਾ। ਬਸ ਮੈਂ ਮੋੜ ਲਿਆ। ਦੇਖ ਸਕਦੇ ਤੋਰਾ ਤੋਰਾ। ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ, ਰੇਟ ਵੀ ਬਾਈ ਨੇ ਤੁਹਾਨੂੰ ਦੱਸਤਾ। ਠੀਕ ਹੈ ਜੀ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਜੀਤਾ ਫਾਰਮ ਟੀਮ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਆਪਣਾ ਨੰਬਰ ਹੈ ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਜੇ ਕਿਸੇ ਬਾਈ ਨੇ ਐਡ ਕਰਨੀ ਤਾਂ ਆਪਣਾ ਜ਼ਰੂਰ ਕਨੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.